Good evening everyone. ਸਵਾਗਤ ਹੈ ਤੁਹਾਡਾ ਸਾਡੇ YouTube channel Perry Study Online ਤੇ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਦੋ ਅਪਡੇਟ ਹੈਗੇ ਆ, ਸੋ ਤੁਹਾਡੇ ਨਾਲ ਸ਼ੇਅਰ ਕਰ ਦਈਏ। ਜ਼ਿਆਦਾ ਵੀਡੀਓ ਮੈਂ ਤਾਂ ਨਹੀਂ ਬਣਾਉਂਦਾ ਕਿਉਂਕਿ ਫੇਕ ਇਨਫੋਰਮੇਸ਼ਨ ਦੇਣ ਦਾ ਕੋਈ ਫਾਇਦਾ ਨਹੀਂ ਹੈ, ਠੀਕ ਹੈ? ਵਿਊ ਦੇ ਚੱਕਰ 'ਚ ਮੈਂ ਫੇਕ ਇਨਫੋਰਮੇਸ਼ਨ ਦਿੰਦਾ ਫਿਰ ਇਹ ਚੰਗਾ ਨਹੀਂ ਲੱਗਦਾ, ਓਕੇ? ਸੋ ਜਦੋਂ ਮਾੜੀ ਮੋਟੀ ਕੋਈ ਜਾਣਕਾਰੀ ਆਉਂਦੀ ਹੈ, ਉਦੋਂ ਹੀ ਵੀਡੀਓ ਬਣਾਈਦੀ ਹੈ, ਚਾਹੇ ਦਸ ਦਿਨਾਂ ਬਾਅਦ ਬਣਾਈ, ਚਾਹੇ ਪੰਜ ਦਿਨਾਂ ਬਾਅਦ ਬਣਾਈਏ। ਸੋ ਵੀਡੀਓ ਸਿਰਫ ਉਦੋਂ ਹੀ ਆਵੇਗੀ ਜਦੋਂ ਥੋੜੀ ਬਹੁਤੀ ਕੋਈ ਇਨਫੋਰਮੇਸ਼ਨ ਹੋਵੇਗੀ, ਓਕੇ? ਸੋ ਬਾਕੀ ਤੁਹਾਨੂੰ ਦੱਸ ਦਈਏ, ਸਾਡੀ ਐਪ ਦੇ ਉੱਪਰ ਆਫਰ ਚੱਲ ਰਿਹਾ। ਸੋ ਜੇਕਰ ਕਿਸੇ ਨੇ ਤੇਈ ਪੱਚੀ ਦਾ ਬੈਚ ਲੈਣਾ, ਤੁਸੀਂ ਜੁਆਇਨ ਕਰ ਸਕਦੇ ਹੋ, ਮੇਰੇ ਨੰਬਰ ਦੇ ਉੱਪਰ ਕਾਲ ਕਰ ਸਕਦੇ ਹੋ, ਓਕੇ? ਸੋ ਪਹਿਲੀ ਜਾਣਕਾਰੀ ਇਹ ਆ, ਕਿਸੇ ਨੇ ਪੁੱਛਿਆ ਸੀਗਾ ਪੇਪਰ ਕਦੋਂ ਹੋ ਸਕਦੇ ਆ। ਕਈ ਕਾਲਜਾਂ 'ਚ ਪੇਪਰ ਸ਼ੁਰੂ ਹੋ ਗਿਆ। ਡਰੋ ਨਾ, ਪੇਪਰ ਕੀ ਹੋਇਆ? ਇੰਟਰਨਲ ਪੇਪਰ ਸ਼ੁਰੂ ਹੋਇਆ। ਮੇਰੇ ਕੋਲ ਅੱਜ ਇੱਕ ਸਟੂਡੈਂਟ ਦਾ ਫੋਨ ਆਇਆ ਸੀ, ਉਹਨਾਂ ਦੇ ਕਾਲਜ ਵਿੱਚ ਇੰਟਰਨਲ ਪੇਪਰ ਸ਼ੁਰੂ ਹੋਇਆ। ਇੰਟਰਨਲ ਦਾ ਮਤਲਬ ਜਿਵੇਂ ਆਪਾਂ ਕਹਿੰਦੇ ਕੱਚੇ ਪੇਪਰ, ਠੀਕ ਹੈ, ਜਿਹੜੇ ਕਾਲਜ ਵਾਲੇ ਆਪਦੇ ਲੈਵਲ ਤੇ ਲੈਂਦੇ ਆ, ਉਸ ਹਿਸਾਬ ਦੇ ਪੇਪਰ ਸ਼ੁਰੂ ਹੋਏ ਆ, ਓਕੇ? ਫਾਈਨਲ ਵਗੈਰਾ ਦੀ ਅਜੇ ਟੈਨਸ਼ਨ ਨਾ ਲਓ। ਕਈ ਸਟੂਡੈਂਟ ਘਾਬਰ ਜਾਂਦੇ ਆ ਪੇਪਰ ਦਾ ਨਾਂ ਸੁਣਦੇ ਨਾਲ, ਪੇਪਰ ਆ ਗਏ। ਪੇਪਰ ਹਾਲੇ ਕੁਝ ਵਗੈਰਾ ਨਹੀਂ ਆਏ, ਸਿਰਫ ਕੀ ਹੈ, ਇੰਟਰਨਲ ਪੇਪਰ ਸ਼ੁਰੂ ਹੋਇਆ ਕਈ ਕਾਲਜਾਂ ਦੇ ਵਿੱਚ, ਓਕੇ? ਕਈ ਕਾਲਜ ਵਾਲੇ ਕੀ ਆਪਦੇ ਸਟੂਡੈਂਟ ਨੂੰ ਚੈੱਕ ਕਰਨ ਲਈ ਪੇਪਰ ਲੈਂਦੇ ਆ, ਜਿਵੇਂ ਆਪਾਂ ਕਲਾਸ ਟੈਸਟ ਕਹਿ ਸਕਦੇ ਆ ਜਾਂ ਹਾਊਸ ਟੈਸਟ ਕਹਿ ਸਕਦੇ ਆ, ਉਸ ਹਿਸਾਬ ਨਾਲ ਪੇਪਰ ਵਗੈਰਾ ਸ਼ੁਰੂ ਹੋਇਆ, ਓਕੇ? ਸੋ ਜੇਕਰ ਸਾਡੇ ਕੋਲੋਂ ਪੇਪਰ ਆਏਗਾ, ਤੁਹਾਡੇ ਨਾਲ ਕੀ ਜ਼ਰੂਰ ਸ਼ੇਅਰ ਕਰਾਂਗੇ ਪੇਪਰ ਦਾ ਲੈਵਲ ਕਿਵੇਂ ਦਾ ਸੀ, ਓਕੇ? ਸੋ ਉਸ ਤੋਂ ਬਾਅਦ ਟੀਪੀ ਦੇ ਬਾਰੇ, ਟੀਪੀ ਅਕਤੂਬਰ ਦੇ ਵਿੱਚ, ਅੱਜ ਹੀ ਕਿਸੇ ਨੂੰ ਫੋਨ ਕੀਤਾ ਸੀ ਡਾਈਟ ਦੇ ਵਿੱਚ, ਕਹਿੰਦੇ ਅਕਤੂਬਰ ਦੇ ਵਿੱਚ ਟੀਪੀ ਲੱਗ ਸਕਦੀ ਹੈ, ਓਕੇ? ਪਹਿਲਾਂ ਮੈਂ ਕਨਫਰਮ ਕਰਦਾ ਹਰੇਕ ਜਾਣਕਾਰੀ ਨੂੰ, ਉਸ ਤੋਂ ਬਾਅਦ ਹੀ ਵੀਡੀਓ ਮੈਂ ਹਮੇਸ਼ਾ ਬਣਾਉਣਾ, ਓਕੇ? ਸੋ ਅਕਤੂਬਰ ਦੇ ਵਿੱਚ ਸੁਣਿਆ ਵੀ ਤੁਹਾਡੀ ਟੀਪੀ ਲੱਗ ਸਕਦੀ ਹੈ। ਜਲਦੀ ਹੀ ਐਸਸੀਈਆਰਟੀ ਵੱਲੋਂ ਕੋਈ ਨਾ ਕੋਈ ਨੋਟੀਫਿਕੇਸ਼ਨ ਆਏਗਾ, ਕਿਉਂਕਿ ਜ਼ਿਆਦਾਤਰ ਚਾਂਸ ਇਹੀ ਹੈ, ਪਹਿਲਾਂ ਬਾਈ ਚੌਵੀ ਦੀ ਟੀਪੀ ਖਤਮ ਹੋਏਗੀ, ਉਸ ਤੋਂ ਬਾਅਦ ਤੁਹਾਡੀ ਟੀਪੀ ਸ਼ੁਰੂ ਹੋਏਗੀ, ਓਕੇ? ਉਸ ਤੋਂ ਬਾਅਦ ਐਡਮਿਸ਼ਨ ਵਾਲੇ ਬਾਹਲੇ ਸਟੂਡੈਂਟ ਮੈਸੇਜ ਕਰਦੇ ਆ, ਸਰ ਨਵੇਂ ਐਡਮਿਸ਼ਨ ਕਦੋਂ ਸ਼ੁਰੂ ਹੋਣਗੇ, ਹੋਣਗੇ ਵੀ ਜਾਂ ਨਹੀਂ ਹੋਣਗੇ? ਤਾਂ ਮੈਂ ਤੁਹਾਨੂੰ ਇਹੀ ਰੈਕਮੈਂਡ ਕਰੂੰਗਾ, ਜਿਹੜਾ E T T ਹੈ ਇਹਨੂੰ ਪਲਾਨ B ਮੰਨ ਕੇ ਚੱਲੋ, ਠੀਕ ਹੈ? ਵੀ ਜੇਕਰ ਐਡਮਿਸ਼ਨ ਹੋ ਗਿਆ ਤਾਂ ਆਪਾਂ ਲੈ ਲਾਂਗੇ, ਅਦਰਵਾਈਜ਼ ਆਪਾਂ ਕੋਈ ਹੋਰ ਕਰ ਲਈਏ। ਜੇਕਰ ਆਪਾਂ ਕਿਸੇ ਹੋਰ ਦੇ ਵਿੱਚ ਐਡਮਿਸ਼ਨ ਲੈਣਾ ਹੈ, ਮਾਸਟਰ ਡਿਗਰੀ ਕਰਨੀ ਹੈ, ਉਹ ਕਰ ਲਈਏ, ਕਿਸੇ ਗਵਰਨਮੈਂਟ ਜੌਬ ਦੀ ਤਿਆਰੀ ਕਰਨੀ ਹੈ, ਉਹ ਕਰ ਲਈਏ। ਤੁਸੀਂ E T T ਨੂੰ ਪਲਾਨ A ਬਣਾ ਕੇ ਨਾ ਚੱਲੋ ਜਿਨ੍ਹਾਂ ਦਾ ਐਡਮਿਸ਼ਨ ਨਹੀਂ ਹੋਇਆ, ਠੀਕ ਹੈ? ਜਿੰਨੀ ਦੇਰ ਕੇਸ ਦਾ ਫੈਸਲਾ ਨਹੀਂ ਹੁੰਦਾ, ਜਿੰਨੀ ਦੇਰ ਸਰਕਾਰ ਅਲਾਓ ਨਹੀਂ ਕਰਦੀ ਨਵੇਂ ਐਡਮਿਸ਼ਨ ਨੂੰ, ਐਡਮਿਸ਼ਨ ਹੋ ਹੀ ਨਹੀਂ ਸਕਦੇ। ਬਾਹਲੇ ਕਾਲਜ ਇਹੋ ਜਿਹੇ ਆ ਜਿਨ੍ਹਾਂ ਵਿੱਚ ਇੱਕ ਇੱਕ, ਦੋ ਦੋ, ਪੰਜ ਪੰਜ, ਦਸ ਦਸ ਐਡਮਿਸ਼ਨ ਹੈ, ਸਾਰੇ ਕਾਲਜ ਖਾਲੀ ਪਏ ਇਸ ਵਾਰ। ਪਿਛਲੀ ਵਾਰ ਕੀ ਹੈ, ਟੋਟਲ ਚੁਹੱਤਰ ਪਝੱਤਰ ਸੌ ਬੱਚਿਆਂ ਨੇ E T T ਭਰੀ ਸੀਗੀ, ਓਕੇ? ਤਿਹੱਤਰ ਸੌ ਸੀਟਾਂ ਹੁੰਦੀਆਂ ਲਗਭਗ ਪੰਜਾਬ ਦੇ ਵਿੱਚ। ਸੋ ਐਤਕੀ ਲਗਭਗ ਤਿੰਨ ਹਜ਼ਾਰ ਪੈਂਤੀ ਸੌ ਮਸਾਂ ਹੀ ਐਡਮਿਸ਼ਨ ਹੋਇਆ, ਬਾਹਲੇ ਐਡਮਿਸ਼ਨ ਨਹੀਂ ਹੋਏ। ਤਾਂ ਪੇਪਰ E T T ਨੂੰ ਤੁਸੀਂ ਪਲਾਨ B ਬਣਾ ਕੇ ਚੱਲੋ, ਪਲਾਨ A ਤੁਸੀਂ ਰੱਖੋ, ਕੋਈ ਹੋਰ ਕੋਰਸ ਕਰ ਲਓ, ਮਾਸਟਰ ਡਿਗਰੀ ਕਰ ਲਓ, ਗਵਰਨਮੈਂਟ ਜੌਬ ਦੀ ਤਿਆਰੀ ਕਰ ਲਓ, ਕੋਈ ਵੀ ਪੋਸਟ ਆਉਂਦੀ ਹੈ ਤਾਂ ਤੁਸੀਂ ਤਿਆਰੀ ਕਰ ਸਕਦੇ ਹੋ, ਓਕੇ? ਤੇ ਬਾਕੀ ਜੇਕਰ ਤੁਸੀਂ ਐਂਟਰੈਂਸ ਦੀ ਤਿਆਰੀ ਕਰਨਾ ਚਾਹੁੰਦੇ ਹੋ ਨਵੇਂ ਚੌਵੀ ਛੱਬੀ ਵਾਸਤੇ, ਤੁਸੀਂ ਉਹ ਵੀ ਕਰ ਸਕਦੇ ਹੋ, ਓਕੇ? ਤਾਂ ਕਿ ਅਗਲੇ ਐਂਟਰੈਂਸ ਦੇ ਵਿੱਚ ਵਧੀਆ ਨੰਬਰ ਲੈ ਕੇ ਅਸੀਂ ਐਡਮਿਸ਼ਨ ਲੈ ਸਕੀਏ। ਓਕੇ, ਸੋ ਜੇਕਰ ਤੁਸੀਂ ਕੁਝ ਵੀ ਕਰਨਾ ਚਾਹੁੰਦੇ ਹੋ, ਉਹਨੂੰ ਪਲਾਨ A ਬਣਾਓ, E T T ਨੂੰ ਪਲਾਨ B ਬਣਾ ਕੇ ਚੱਲੋ। ਜੇਕਰ ਐਡਮਿਸ਼ਨ ਹੋ ਗਿਆ ਤਾਂ ਬਹੁਤ ਵਧੀਆ ਗੱਲ ਹੈ, ਨਹੀਂ ਹੋਇਆ ਤਾਂ ਫਿਰ ਦੋ ਹਜ਼ਾਰ ਚੌਵੀ ਛੱਬੀ ਦੇ ਵਿੱਚ ਦੇਖਾਂਗੇ। ਓਕੇ, ਬਾਕੀ ਅੱਗੇ ਕੋਈ ਵੀ ਜਾਣਕਾਰੀ ਆਏਗੀ, ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਾਂਗੇ। Thank you very much.